ਇਹ ਸ਼ਿਕਾਰੀ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ, ਰੰਨਾਂ ਹੋਈਆਂ ਬੋਧੀਆਂ, ਪੁਰਖ ਹੋਏ ਸਯਾਦ। ਇੱਕ ਇਤਨੀਆਂ ਚੰਚਲ ਹੋਣ, ਸਰੀਰ ਦੀਆਂ ਨੁਮਾਇਸ਼ ਹੀ ਕਰਨੀ ਹੈ ਜਗ੍ਹਾ ਜਗ੍ਹਾ। ਇੱਕ ਨਿਰੇ ਸ਼ਿਕਾਰੀ ਤਬੀਅਤ ਦੇ ਹੋਣ ਤੇ ਭੂਤ ਪ੍ਰੇਤ ਹੀ ਪੈਦਾ ਹੋਣਗੇ, ਔਰ ਕੀ ਪੈਦਾ ਹੋਣਗੇ? ਸ਼ੀਲ ਸੰਜਮ ਸੁੱਚ ਬੰਨੇ, ਸ਼ੀਲ ਪਵਿੱਤਰਤਾ ਇਹ ਤੇ ਹੈ ਹੀ ਨਹੀਂ। ਯੂਰਪ ਦੇ ਵਿੱਚ ਅੱਧੇ ਤੋਂ ਜ਼ਿਆਦਾ ਸ਼ਾਦੀਆਂ ਤੇ ਤਲਾਕ ਹੋ ਜਾਂਦੀਆਂ ਨੇ, ਤੇ ਰਿਸ਼ਤਿਆਂ 'ਚ ਕੋਈ ਗਹਿਰਾਈ ਹੈ, ਕੋਈ ਪਵਿੱਤਰਤਾ ਹੈ? ਸਵਾਰਥ ਬੜੇ ਰਿਸ਼ਤੇ। ਤੋ ਜਿਤਨੇ ਖਲਾ ਦੇ ਸੂਖਸ਼ਮ ਢਾਂਚੇ ਸਨ ਭੂਤਾਂ ਦੇ, ਪ੍ਰੇਤਾਂ ਦੇ, ਉਹਨਾਂ ਦੇ ਜਨਮ ਹੋ ਰਹੇ ਨੇ। ਦੇਵਤਾ ਕਦੀ ਕਦਾਈ ਕਿਧਰੇ। ਕਿਸੇ ਜ਼ਮਾਨੇ 'ਚ ਐਸਾ ਕਹਿੰਦੇ ਨੇ, 3-4 ਹਜ਼ਾਰ ਸਾਲ ਪਹਿਲੇ ਭਾਰਤ ਦੇ ਵਿੱਚ ਬਹੁਤਾਤ ਦੇ ਜੋ ਪੈਦਾ ਹੁੰਦੇ ਸਨ, 70-80% ਦੇਵਤੇ ਹੀ ਜਨਮ ਲੈਂਦੇ ਸਨ। ਮਾਂ ਬਾਪ ਦਾ ਜੀਵਨ, ਪਰਿਵਾਰਕ ਜ਼ਿੰਦਗੀ ਇਤਨੀ ਪਾਵਨ, ਇਤਨੀ ਪਵਿੱਤਰ, ਗੋਦ ਇਤਨੀ ਪਵਿੱਤਰ ਸੀ, ਦੇਵਤੇ ਪ੍ਰਵੇਸ਼ ਕਰ ਰਹੇ ਸੀ, ਆ ਰਹੇ ਸੀ। ਜਿਹੜਾ ਇਹਨਾਂ ਸੂਖਸ਼ਮ ਸਰੀਰਾਂ ਨੂੰ ਵੇਖ ਸਕਦਾ ਹੈ, ਉਹਨੂੰ ਕਹਿੰਦੇ ਨੇ ਦਿਵ ਦ੍ਰਿਸ਼ਟੀ। ਇਸ ਤਰ੍ਹਾਂ ਦੇ ਪੁਰਸ਼ ਸਾਰੀ ਦੁਨੀਆ 'ਚ ਮੈਂ ਅੱਜ ਤੱਕ 15-16 ਦੇ ਕਰੀਬ ਦੇਖੇ ਨੇ ਜੋ ਦੇਖ ਸਕਦੇ ਨੇ, ਦੇਖ ਸਕਦੇ ਨੇ। ਉਹਨਾਂ ਪੁਰਖਾਂ ਨੇ ਮੈਨੂੰ ਦਰਬਾਰ ਸਾਹਿਬ ਬਾਰੇ ਵੀ ਕਿਹਾ, ਪਰਕਰਮਾ 'ਚ ਕਿਤਨੇ ਬੈਠੇ ਨੇ, ਸੀਸਗੰਜ ਸਾਹਿਬ ਬਾਰੇ ਵੀ ਕਿਹਾ, ਹਜ਼ੂਰ ਸਾਹਿਬ ਬਾਰੇ ਵੀ ਕਿਹਾ। ਇਹ ਸੰਸਕਾਰਾਂ ਦੇ ਮੁਤਾਬਕ ਸੂਖਸ਼ਮ ਸਰੀਰ ਪ੍ਰਵੇਸ਼ ਕਰਦੇ ਨੇ। ਮਨ ਜੋ ਮੰਨਦਾ ਹੈ ਉਹ ਸੰਸਕਾਰ ਬਣ ਜਾਂਦੇ ਨੇ, ਸਾਰੇ ਦੇ ਸਾਰੇ ਇਕੱਠੇ ਹੁੰਦੇ ਨੇ ਸੂਖਸ਼ਮ ਸਰੀਰ ਦੇ। ਅੰਤਿਮ ਸਮੇਂ ਜਦ ਪ੍ਰਾਣਾਂ ਦਾ ਸੰਬੰਧ ਟੁੱਟਦਾ ਹੈ ਤਾਂ ਇਹ ਸੂਖਸ਼ਮ ਸਰੀਰ ਦੇਹੀ ਦੇ ਚੋਂ ਨਿਕਲਦਾ ਹੈ, ਤਾਂ ਇਹ ਅਸਥੂਲ ਦੇਹੀ ਦੀ ਹਾਲਤ ਬਣਦੀ ਹੈ, ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸੇ। ਪ੍ਰਾਣਾਂ ਦੀ ਡੋਰੀ ਦੇ ਟੁੱਟਦਿਆਂ ਸੂਖਸ਼ਮ ਸਰੀਰ ਤੇ ਯਾਤਰਾ ਤੇ ਚਲਾ ਜਾਂਦਾ ਅੱਗੇ, ਇਹ ਖਾਕ ਹੋ ਜਾਂਦਾ, ਇਹਨੂੰ ਜਲਾਣਾ ਪੈਂਦਾ, ਦਫਨਾਣਾ ਪੈਂਦਾ। ਪਰ ਧੁਨ ਜਦ ਪਰਾਂ ਨਾਲ ਟਕਰਾਵੇ, ਨਾਭੀ ਨਾਲ ਟਕਰਾਵੇ, ਹਾਲਤ ਇਹੀ ਬਣਦੀ ਹੈ, ਹੱਥ ਮਰੋੜੇ ਤਨ ਕਪੇ ਸਿਆਉ ਹੋਆ ਹੈ। ਜੈਸੇ ਧੁਨ ਧੁਨੀ ਨਾਲ ਟਕਰਾਂਦੀ ਹੈ, ਮਨੁੱਖ ਦੇ ਸਾਹਮਣੇ ਇੱਕ ਕਾਲਖ ਆ ਜਾਂਦੀ ਹੈ। ਕਈ ਇੱਥੋਂ ਮੁੜ ਪੈਂਦੇ ਨੇ। ਮੈਂ ਬੜੇ ਬੜੇ ਅਭਿਆਸੀ ਦੇਖੇ ਨੇ, ਇੱਥੋਂ ਮੁੜ ਪੈਂਦੇ ਨੇ। ਉਹਨਾਂ ਨੇ ਮੈਨੂੰ ਰੋਂਦਿਆਂ ਹੋਇਆਂ ਇਹ ਵਾਰਤਾ ਸੁਣਾਈ। ਆ ਬੱਚੀ ਪਿੰਕੀ ਬੈਠੀ ਹੈ, ਮੇਰੀ ਭਾਣਜੀ ਹੈ।
ਥੋੜੇ ਦਿਨ ਹੋਏ, ਇਹ ਸੀਸਗੰਜ ਸਾਹਿਬ ਮੈਨੂੰ ਮਿਲਣ ਆਈ ਤੇ ਹਰਿਆਣੇ ਨਾਰਨੌਲ ਤੋਂ ਇੱਕ ਬੀਬੀ ਆਈ। ਆਉਂਦਿਆਂ ਸਾਰ ਪੈਰਾਂ 'ਚ ਗਿਰ ਕੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਮੈਂ ਇਸ ਬੱਚੀ ਨੂੰ ਆਖਿਆ, ਇਹਨੂੰ ਚੁੱਪ ਕਰਾਓ, ਕੋਈ ਕੀ ਆਖੇਗਾ, ਕੋਈ ਇਹਨੂੰ ਮਾਰਦਾ ਕੁੱਟਦਾ ਪਿਆ, ਇੰਨਾ ਜ਼ੋਰੋ ਜ਼ੋਰ ਰੋਈ ਜਾਂਦੀ। ਗੁਰਦੁਆਰਾ ਹੈ, ਫਿਰ ਇੱਕ ਕਮਰੇ 'ਚ ਰੋ ਰਹੀ ਐ, ਐਵੇਂ ਭੀੜ ਭਾੜ ਇਕੱਠੀ ਹੋ ਜਾਏਗੀ, ਇਹਨੂੰ ਚੁੱਪ ਕਰਾਓ। ਇਸ ਵਿਚਾਰੀ ਨੇ ਯਤਨ ਤੇ ਬਹੁਤ ਕੀਤਾ, ਪਰ ਉਹ ਰੋਈ ਜਾਏ ਔਰ ਚੀਖਾਂ ਮਾਰ ਕੇ ਰੋਈ ਜਾਏ। ਥੋੜੀ ਜਿਹਾ ਨਾਰਮਲ ਹੋਈ, ਠੀਕ ਹੋਈ। ਮੈਂ ਕਿਹਾ ਗੱਲ ਕੀ ਹੈ? ਉਹਦੇ ਨਾਲ ਉਹਦਾ ਪਤੀ ਵੀ ਸੀ, ਬਾਅਦ ਵਿੱਚ ਆ ਗਿਆ, ਬੱਚੇ ਵੀ ਸਨ ਦੋ। ਮੈਨੂੰ ਕਹਿਣ ਲੱਗੀ, ਤੁਹਾਡੇ ਟੀਵੀ ਤੇ ਕਥਾ ਸੁਣ ਕੇ ਮੈਂ ਜਪ ਕਰਨ ਲੱਗੀ। ਹਰਿਆਣਵੀ ਹਿੰਦੀ ਚ ਬੋਲਦੀ ਸੀ ਤੇ ਮੇਰੀ ਤੇ ਮੌਤ ਆਉਣ ਲੱਗੀ ਸੀ। ਮੈਂ ਕਿਹਾ ਅਵਸਰ ਗਵਾ ਦਿੱਤਾ ਤੂੰ। ਇਹਦਾ ਮਤਲਬ ਹੈ ਧੁਨ ਪਰਾਂ ਤੱਕ ਪਹੁੰਚਣ ਲੱਗੀ ਸੀ, ਤੂੰ ਤੇ ਇੱਕ ਮੌਕਾ ਗਵਾ ਦਿੱਤਾ। ਮੈਂ ਕਿਹਾ ਜਿੰਨੇ ਅਭਿਆਸ ਕਰਦੇ ਨੇ 99% ਇਹ ਮੌਕਾ ਗਵਾ ਦਿੰਦੇ ਨੇ। ਉਸ ਸਮੇਂ ਇੱਕ ਕਾਲਕ ਛਾ ਜਾਂਦੀ ਹੈ, ਐਸਾ ਲੱਗਦਾ ਜਿਵੇਂ ਮੌਤ ਹੋ ਰਹੀ ਹੈ। ਮੌਤ ਤਨ ਦੀ ਹੋਵੇ ਚਾਹੇ ਮਨ ਦੀ ਹੋਵੇ, ਅੰਦਰ ਜਿਹੜੀ ਧਾਰਾ ਬਣਦੀ ਉਹ ਕਾਲੀ ਬਣਦੀ। ਇਹੀ ਕਾਰਨ ਹੈ ਕਿ ਬਹੁਤ ਸਾਰੇ ਦੇਸ਼ਾਂ ਵਿੱਚ ਮੌਤ ਦਾ ਜਦ ਰੂਪ ਪੇਸ਼ ਕਰਦੇ ਨੇ, ਕਾਲੇ ਰੂਪ, ਕਾਲਾ ਰੰਗ ਦਿਖਾਉਂਦੇ ਨੇ। ਮੌਤ ਦਾ ਰੰਗ ਕਾਲਾ ਮੰਨ ਲਿਆ। ਕਿਉਂ? ਕਿ ਜਿਨ੍ਹਾਂ ਨੂੰ ਦਿਵ ਦ੍ਰਿਸ਼ਟੀ ਨਾਲ ਦਿਖਾਈ ਦਿੱਤਾ ਉਹ ਧਾਰਾ ਕਾਲੀ ਆਉਂਦੀ ਹੈ, ਉਹ ਫਿਰ ਮਨੁੱਖ ਡਰ ਜਾਂਦਾ ਹੈ। ਭਾਵੇਂ ਆਨੰਦ ਅੰਦਰ ਬਣਿਆ ਹੁੰਦਾ ਹੈ, ਰਸ ਅੰਦਰ ਬਣਿਆ ਹੁੰਦਾ ਹੈ। ਇਸ ਤਰ੍ਹਾਂ ਦਾ ਪੁਰਸ਼ ਮੈਨੂੰ 2 ਸਾਲ ਪਹਿਲੇ ਵੁਲਵਰਹੈਂਪਟਨ ਮਿਲਿਆ। ਮੈਂ ਕਿਹਾ ਲੈ ਤੂੰ ਵੀ ਮੌਕਾ ਗਵਾ ਦਿੱਤਾ। ਅਗਰ ਉਸੇ ਢੰਗ ਨਾਲ ਜਿਵੇਂ ਉਹ ਜਪ ਕਰ ਰਿਹਾ ਸੀ ਤੇ ਉਸੇ ਢੰਗ ਨਾਲ ਆਪਣੀ ਅਵਸਥਾ ਨੂੰ ਕਾਇਮ ਰੱਖੇ ਤਾਂ ਉਸ ਵਕਤ ਡਰੇ ਨਾ, ਤਾਂ ਫਿਰ ਕੀ ਹੁੰਦਾ ਹੈ? ਉਹ ਧੁਨ ਨਾਭੀ ਨਾਲ ਟਕਰਾ ਜਾਂਦੀ ਹੈ, ਨਾਭੀ ਪੂਰੀ ਖੁੱਲ ਜਾਂਦੀ ਹੈ, ਤਨ ਜ਼ਿੰਦਾ ਰਹਿੰਦਾ ਹੈ, ਸਵਾਸ ਚੱਲਦੇ ਰਹਿੰਦੇ ਨੇ, ਕੋਈ ਮੌਤ ਨਹੀਂ ਆਉਂਦੀ, ਮਨ ਮਰ ਜਾਂਦਾ ਹੈ। ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਐਸੇ ਮਨੁੱਖ ਨੂੰ ਕਹਿੰਦੇ ਨੇ ਇਹ ਜੀਵਨ ਮੁਕਤ ਹੋ ਗਿਆ।